ਸਭ ਤੋਂ ਵਧੀਆ ਤੇ ਸੌਖਾ ਜਿਹੜਾ ਦਰਖਤ ਹੈ ਉਹ ਅਮਰੂਦ ਹੈ। ਉਹਦੀ ਵਿਸ਼ੇਸ਼ਤਾ ਕੀ ਹੈ ਜੀ? ਪੰਜਾਬ ਦੇ ਸਾਰੇ ਇਲਾਕਿਆਂ 'ਚ ਈਜ਼ੀਲੀ ਗਰੋ ਹੋ ਜਾਂਦਾ ਹੈ। ਸਾਲ ਦੇ ਵਿੱਚ ਦੋ ਵਾਰੀ ਉਹਨੂੰ ਫਲ ਆਉਂਦਾ ਹੈ, ਯਾਨੀ ਕਿ ਆਲਮੋਸਟ 7 ਤੋਂ 8 ਮਹੀਨੇ ਤੁਹਾਨੂੰ ਘਰ ਘਰ ਖਾਣ ਨੂੰ ਅਮਰੂਦ ਦਾ ਫਰੂਟ ਮਿਲ ਸਕਦਾ ਹੈ। ਬਹੁਤ ਸੌਖਾ ਹੈ, ਕੋਈ ਬਹੁਤੀ ਸਾਂਭ ਸੰਭਾਲ ਦੀ ਜ਼ਰੂਰਤ ਨਹੀਂ ਜੀ। ਇਹਦੇ 'ਚ ਗੋਬਰ ਦੀ ਖਾਦ, ਕੇਚੂਆ ਖਾਦ ਉਹਦੇ ਤੇ ਯੂਜ਼ ਕਰ ਸਕਦੇ ਆ, ਯਾਨੀ ਕਿ ਬਹੁਤ ਹੀ ਈਜ਼ੀ ਗਰੋਇੰਗ ਜਿਹੜਾ ਹੈ, ਸਭ ਤੋਂ ਵਧੀਆ ਬੂਟਾ ਅਮਰੂਦ ਘਰ ਲਈ ਬਹੁਤ ਚੰਗਾ ਹੈ। ਦੂਸਰਾ ਪੌਦਾ ਚੀਕੂ ਜਿਹੜਾ ਹੁੰਦਾ ਹੈ ਜੀ, ਸਦਾਬਹਾਰ ਦਰਖਤ ਹੁੰਦਾ ਹੈ ਜੀ, ਤੇ ਇਹਦਾ ਹੁੰਦਾ ਹੈ ਜੀ ਵੀ 3 ਤੋਂ 4 ਸਾਲਾਂ ਬਾਅਦ ਇਹਦੀ ਫਰੂਟਿੰਗ ਸ਼ੁਰੂ ਹੁੰਦੀ ਹੈ। ਛਾਂਦਾਰ ਵਧੀਆ ਵੱਡਾ ਦਰਖਤ ਬਣਦਾ ਹੈ, ਬਟ ਫਿਰ ਇੱਕੋ ਹੀ ਬੂਟਾ ਇਹਦਾ ਜਿਹੜਾ ਹੈ ਵੀ ਤੁਹਾਨੂੰ ਛੱਡੋ ਜੀ, ਗੁਆਂਢੀਆਂ ਨੂੰ ਵੀ ਰਜਾ ਦਿੰਦਾ, ਇੰਨਾ ਫਲ ਇਹਨੂੰ ਜਿਹੜਾ ਆਉਂਦਾ ਹੈ ਜੀ।
ਧੰਨ ਧੰਨ ਕਰਾਉਂਦਾ, ਤੇ ਜਾਮਣ ਬਾਰੇ ਤੁਹਾਡਾ ਕੀ ਖਿਆਲ ਆ ਜੀ? ਸਾਡੇ ਵਾਲੇ ਪਾਸੇ ਤਾਂ ਅਸੀਂ ਤਾਂ ਜਾਮਣਾਂ ਦੇ।
ਜਾਮਣ ਤੁਸੀਂ ਇਹ ਦੇਖੋ ਵੀ ਆਪਣਾ ਬੜਾ ਰਵਾਇਤੀ ਰੁੱਖ ਹੈ ਜੀ ਇਹ ਵੀ। ਇਹਦੇ ਲਈ ਬਹੁਤੀਆਂ ਖੇਚਲਾਂ ਵਾਲੇ ਜਿਹੜੇ ਬੂਟੇ ਇਹ ਨਹੀਂ ਹੈਗੇ। ਇੱਕ ਵਾਰ ਕਿਤੇ ਆਪਣੇ ਆਪ ਵੀ ਤੁਰ ਪੈਂਦਾ ਹੈ ਵੱਟ ਤੇ ਜਾਂ ਕਿਤੇ ਤੁਸੀਂ ਲਾਓ ਤਾਂ ਇਹ ਕਾਮਯਾਬ ਹੈ, ਇਹਨੇ ਚੱਲੀ ਹੋ ਜਾਣਾ ਹੈ। ਸਾਲ 'ਚ ਇੱਕ ਵਾਰ ਇਹਨੇ ਤੁਹਾਨੂੰ ਸਾਉਣ 'ਚ ਆ ਕੇ ਵਧੀਆ ਫਲ, ਸਿਹਤ ਪੱਖੋਂ ਵੀ ਇਹਦੇ ਬਹੁਤ ਗੁਣ ਨੇ ਜੀ। ਚੰਗੀ ਫਸਲ ਹੈ ਤੇ ਚੰਗਾ ਫਲ ਹੈ, ਜ਼ਰੂਰ ਇਹ ਲਗਾਉਣਾ ਚਾਹੀਦਾ ਹੈ।
ਕਈ ਲੋਕ ਕਹਿੰਦੇ ਆ ਵੀ ਦੋ ਬਹੁਤ ਬੂਟਿਆਂ ਦੇ ਵਿੱਚ ਹੁੰਦਾ ਹਨਾ, ਕੋਈ ਆੜੂ ਨਾਲ ਅਲੂਚਾ ਲਾਉਂਦੇ ਆ ਵੀ ਉਹ ਇਕੱਠੇ ਹੁੰਦੇ ਆ, ਬਹੁਤ ਸਾਰੇ ਬੂਟੇ ਔਲੇ ਬਾਰੇ ਕਿਹਾ ਜਾਂਦਾ ਵੀ ਦੋ ਇਕੱਠੇ ਲਾਉਂਗੇ ਤਾਂ ਹੋਣਗੇ, ਇਹ ਵੀ ਕੋਈ ਕਾਰਨ ਹੁੰਦਾ ਹੈ?
ਉਹਦਾ ਕਿਹਾ ਜੀ ਪੋਲੀਨੇਸ਼ਨ ਲਈ ਦੋ ਹੁੰਦੇ ਆ, ਮੇਲ ਫੀਮੇਲ ਦਾ ਕਨਸੈਪਟ ਹੈ ਬਹੁਤੇ ਬੂਟਿਆਂ 'ਚ, ਪਰ ਅੱਜ ਕੱਲ੍ਹ ਨਵੀਂ ਟੈਕਨੀਕਸ ਦੇ ਨਾਲ ਬਸ ਰੇਅਰ ਬੂਟੇ ਹੀ ਰਹਿ ਗਏ ਵੀ ਜਿਨ੍ਹਾਂ 'ਚ ਪੋਲੀਨੇਸ਼ਨ ਦੀ ਜਾਂ ਦੋ ਬੂਟੇ ਲਾਉਣ ਦੀ ਜ਼ਰੂਰਤ ਪੈਂਦੀ ਹੈ। ਜਿਵੇਂ ਹੁਣ ਪਪਾਇਆ ਨੂੰ ਦੋ ਲੱਗਦੇ ਸੀਗੇ ਜੀ, ਆਲੂ ਬੁਖਾਰਾ ਜਿਹੜਾ ਸੀਗਾ ਉਹ ਕਾਲਾ ਅੰਬਰਸਰੀ ਜਾਂ ਦੂਜੇ ਦਾ ਜੋੜ ਬਣਾ ਕੇ ਆਪਾਂ ਨੂੰ ਲਾਉਣਾ ਪੈਂਦਾ ਸੀ।
ਹਾਂ,
ਹੁਣ ਨਵੀਆਂ ਵੈਰਾਈਟੀਆਂ ਇੱਦਾਂ ਦੀ ਆ ਗਿਆ ਵੀ ਇਹਦੀ ਬਹੁਤੀ ਲੋੜ ਨਹੀਂ ਹੁਣ ਪੈਂਦੀ ਜੀ। ਜਿਹਦੇ ਕੋਲ ਜਿੰਨੀ ਵੀ ਜਗ੍ਹਾ ਹੈ, ਹਰ ਸੀਜ਼ਨ ਦਾ ਘੱਟੋ ਘੱਟ ਇੱਕ ਜਾਂ ਦੋ ਬੂਟਾ ਆਪਣੇ ਕਿਚਨ ਗਾਰਡਨ ਜਾਂ ਘਰੇਲੂ ਬਗੀਚੀ ਦੇ ਵਿੱਚ ਜ਼ਰੂਰ ਲਗਾਵੇ। ਉਹਦੇ ਨਾਲ ਇੱਕ ਤਾਂ ਤੁਹਾਨੂੰ ਹੁੰਦਾ ਕੀ ਹੈ ਕਿ ਸਾਰਾ ਸਾਲ ਅੱਡ ਅੱਡ ਵੈਰਾਈਟੀ ਦੇ ਫਰੂਟਸ ਆਪਣੇ ਘਰ ਬਗੀਚੀ 'ਚ ਮਿਲਣਗੇ, ਅਤੇ ਦੂਜਾ ਆਪਣਾ ਮਾਹੌਲ ਇਨਵਾਇਰਮੈਂਟ ਬਹੁਤ ਖੁਸ਼ਨੁਮਾ ਬਣਿਆ ਹੁੰਦਾ ਹੈ ਜੀ, ਜਿੱਥੇ ਦਰਖਤ ਲੱਗੇ ਹੋਣ ਹਰਿਆਲੀ ਹੁੰਦੀ ਹੈ। ਵੈਸੇ ਤਾਂ ਸਾਰੇ ਹੀ ਬੂਟਿਆਂ ਨੂੰ ਤੋਂ ਜ਼ਰੂਰਤ ਪੈਣ 'ਤੇ ਹੀ ਪਾਣੀ ਦਿਓ। ਜੇ ਅਸੀਂ ਉਹਨੂੰ ਜੀ ਹਰ ਰੋਜ਼ ਰੂਟੀਨ ਦੇ ਵਿੱਚ ਪਾਣੀ ਦਿੰਦੇ ਹਾਂ ਤਾਂ ਉਹ ਬੂਟਿਆਂ ਦੀ ਸਿਹਤ ਲਈ ਬਹੁਤਾ ਵਧੀਆ ਨਹੀਂ ਹੁੰਦਾ ਜੀ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ navreet sivia. ਮਹੀਨਾ ਸਾਉਣ ਦਾ ਆ ਗਿਆ, ਸਾਉਣ ਦਾ ਨਹੀਂ ਆਇਆ, ਦੇਸੀ ਮਹੀਨਾ ਸਾਉਣ ਆ ਗਿਆ ਤੇ ਮਹੀਨਾ ਬੂਟੇ ਲਾਉਣ ਦਾ।
ਇਹਦੇ 'ਚ ਵੱਧ ਤੋਂ ਵੱਧ ਆਪਣੀ ਸਾਰਿਆਂ ਦੀ ਕੋਸ਼ਿਸ਼ ਹੈ ਕਿ ਲੋਕ ਪੌਦੇ ਲਾਉਣ, ਬੂਟੇ ਲਾਉਣ, ਤਾਂ ਕਿ ਕੁਛ ਕੁ ਚੰਗਾ ਚੇਂਜ ਹੋ ਸਕੇ। ਤੇ ਸਾਡੀ ਇਹ ਵੀ ਕੋਸ਼ਿਸ਼ ਆ ਕਿ ਤੁਸੀਂ ਫਲਦਾਰ ਬੂਟੇ ਲਾਓ ਵੱਧ ਤੋਂ ਵੱਧ, ਤਾਂ ਕਿ ਯਾਰ ਤੁਸੀਂ ਵੀ ਕੋਈ ਫਰੂਟ ਖਾਓ ਤੇ ਤੁਹਾਡੇ ਨਾਲ ਦੇ ਵੀ ਖਾਣ। ਅੱਜ ਮੇਰੇ ਨਾਲ ਗੱਲਬਾਤ ਕਰਨ ਦੇ ਲਈ jaswinder dhaliwal ਜੀ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ sivia ਜੀ।
ਇਹਨਾਂ ਤੋਂ ਇਹੀ ਸਮਝਾਂਗੇ, ਬਹੁਤ ਐਕਸਪਰਟ ਬੰਦੇ ਆ, ਮਾਹਿਰ ਬੰਦੇ ਆ, ਆਪਣੇ ਸਵਾਲਾਂ ਦੇ ਜਵਾਬ ਦੇਣਗੇ। ਤੇ ਇਹਨਾਂ ਤੋਂ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਵੀ ਯਾਰ ਜਿਹਦੇ ਕੋਲੇ ਚਲੋ ਥਾਂ ਵਾਧੂ ਆ, ਉਹ ਤਾਂ ਬਾਹਲਾ ਕੁਛ ਲਾ ਲੂ। ਹੁਣ ਕਿਸੇ ਕੋਲੇ ਥੋੜ੍ਹੀ ਥਾਂ, ਉਹ ਕਿਹੜੇ ਇਹੋ ਜਿਹੇ ਬੂਟੇ ਲਾਵੇ ਜਿਹੜੇ ਛੇਤੀ ਵੀ ਚੱਲ ਪੈਣ, ਜਿਨ੍ਹਾਂ ਦੀ ਕੇਅਰ ਵੀ ਘੱਟ ਹੋਵੇ ਤੇ ਉਹਦੇ ਨਿਆਣੇ ਵੀ ਗੁਣ ਗਾਉਣ ਵੀ ਯਾਰ ਬਾਪੂ ਕੰਮ ਚੰਗਾ ਕਰਕੇ ਗਿਆ ਸੀ। ਹਾਲਾਂਕਿ ਲਾਦਾਂ ਕਦੇ ਕਹਿੰਦੀਆਂ ਨਹੀਂ ਹੁੰਦੀਆਂ ਵੀ ਬਾਪੂ ਕੰਮ ਚੰਗਾ ਕਰਕੇ ਗਿਆ ਸੀ, ਜੋ ਮਰਜ਼ੀ ਕਰ ਦੋ। ਧਾਲੀਵਾਲ ਸਾਹਿਬ, ਜਿਵੇਂ ਆਪਾਂ ਗੱਲ ਹੀ ਕਰੀ ਆ, ਜ਼ਿਆਦਾਤਰ ਲੋਕਾਂ ਕੋਲੇ ਇੰਨੀ ਜਗ੍ਹਾ ਨਹੀਂ ਹੁੰਦੀ, ਜੇ ਹੈ ਵੀ ਤਾਂ ਉਹ ਇੱਕ ਲਿਮਟਿਡ ਏਰੀਆ 'ਚ ਹੀ ਲਾਉਣਾ ਚਾਹੁੰਦੇ ਆ। ਜ਼ਿਆਦਾ ਕੋਲੇ 5-10 ਬੂਟਿਆਂ ਦੀ ਕੋਈ ਇਹ ਥਾਂ ਹੁੰਦੀ ਆ। ਤੁਹਾਡੀ ਕੀ ਰਿਕਮੈਂਡੇਸ਼ਨ ਆ? ਤੁਸੀਂ ਪੌਦਿਆਂ ਨੂੰ ਪਿਆਰ ਵੀ ਕਰਦੇ ਹੋ, ਸਭ ਤੋਂ ਵੱਡੀ ਗੱਲ ਤਾਂ ਇਹ ਆ ਪਿਆਰ ਕਰਦੇ ਹੋ, ਐਕਸਪਰਟ ਤਾਂ ਬਾਅਦ ਦੀ ਗੱਲ ਹੈ। ਕੀ ਲਾਉਣਾ ਚਾਹੀਦਾ ਫਿਰ ਇਸ ਸਾਉਣ ਦੇ ਵਿੱਚ ਲੋਕਾਂ?
ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। sivia ਜੀ ਨੇ ਬਹੁਤ ਵਧੀਆ ਸਵਾਲ ਜਿਹੜਾ ਉਹ ਪੁੱਛਿਆ ਹੈ ਕਿ ਘਰੇਲੂ ਬਗੀਚੀ ਆਪਾਂ ਇਹਨੂੰ ਕਹਿ ਕੇ ਸੰਬੋਧਨ ਕਰ ਸਕਦੇ ਹਾਂ। ਮੈਂ ਇਹ ਸੁਜੈਸਟ ਕਰਨਾ ਚਾਹੁੰਦਾ ਵੀ ਜਿਹਦੇ ਕੋਲ ਜਿੰਨੀ ਵੀ ਜਗ੍ਹਾ ਹੈ, ਹਰ ਸੀਜ਼ਨ ਦਾ ਘੱਟੋ ਘੱਟ ਇੱਕ ਜਾਂ ਦੋ ਬੂਟਾ ਆਪਣੇ ਕਿਚਨ ਗਾਰਡਨ ਜਾਂ ਘਰੇਲੂ ਬਗੀਚੀ ਦੇ ਵਿੱਚ ਜ਼ਰੂਰ ਲਗਾਵੇ। ਉਹਦੇ ਨਾਲ ਇੱਕ ਤਾਂ ਤੁਹਾਨੂੰ ਹੁੰਦਾ ਕੀ ਹੈ ਕਿ ਸਾਰਾ ਸਾਲ ਅੱਡ ਅੱਡ ਵੈਰਾਈਟੀ ਦੇ ਫਰੂਟਸ ਆਪਣੇ ਘਰ ਬਗੀਚੀ 'ਚ ਮਿਲਣਗੇ, ਤੇ ਦੂਜਾ ਆਪਣਾ ਮਾਹੌਲ, এনवायरमेंਟ ਬਹੁਤ ਖੁਸ਼ਨੁਮਾ ਬਣਿਆ ਹੁੰਦਾ ਹੈ ਜੀ, ਜਿੱਥੇ ਦਰਖਤ ਲੱਗੇ ਹੋਣ ਹਰਿਆਲੀ ਹੁੰਦੀ ਹੈ।
ਫਿਰ ਕਿਹੜੇ ਕਿਹੜੇ ਤੁਹਾਡੀ ਨਜ਼ਰ ਦੇ ਵਿੱਚ ਦਰਖਤ ਹੈ ਜੀ ਜਿਹੜੇ ਕੋਈ ਸਾਨੂੰ 5-7 ਦੱਸਣੇ ਆ ਜਿਹੜੇ ਲਾਉਣੇ ਚਾਹੀਦੇ ਆ ਇਸ ਰੁੱਤ ਦੇ ਵਿੱਚ, ਜਿਹੜਾ ਕਿ ਫਿਰ ਥੋੜਾ ਸੌਖਾ ਰਹੇ ਬੰਦੇ ਵਾਸਤੇ?
ਦੇਖੋ ਜੀ, ਸਭ ਤੋਂ ਵਧੀਆ ਤੇ ਸੌਖਾ ਜਿਹੜਾ ਦਰਖਤ ਹੈ ਉਹ ਅਮਰੂਦ ਹੈ।
ਠੀਕ ਆ।
ਉਹਦੀ ਵਿਸ਼ੇਸ਼ਤਾ ਕੀ ਹੈ ਜੀ, ਪੰਜਾਬ ਦੇ ਸਾਰੇ ਇਲਾਕਿਆਂ 'ਚ ਈਜ਼ੀਲੀ ਗਰੋ ਹੋ ਜਾਂਦਾ ਹੈ
ਹਾਂ, ਮੈਂ ਸਾਰੇ ਪੰਜਾਬ 'ਚ ਹੀ ਦੇਖਿਆ ਜੀ।
ਔਰ ਸਾਲ ਦੇ ਵਿੱਚ ਦੋ ਵਾਰੀ ਉਹਨੂੰ ਫਲ ਆਉਂਦਾ ਹੈ, ਯਾਨੀ ਕਿ ਆਲਮੋਸਟ 7 ਤੋਂ 8 ਮਹੀਨੇ ਤੁਹਾਨੂੰ ਘਰ ਘਰ ਖਾਣ ਨੂੰ ਅਮਰੂਦ ਦਾ ਫਰੂਟ ਮਿਲ ਸਕਦਾ ਹੈ।
ਮਿਲ ਸਕਦਾ।
ਬਹੁਤ ਸੌਖਾ ਹੈ, ਕੋਈ ਬਹੁਤੀ ਸਾਂਭ ਸੰਭਾਲ ਦੀ ਜ਼ਰੂਰਤ ਨਹੀਂ ਗੀ। ਮਾੜਾ ਮੋਟਾ ਤੁਸੀਂ ਆਰਗੈਨਿਕ ਵੀ ਉਹਨੂੰ ਕਰਦੇ ਚੱਲੋ ਘਰੇਲੂ ਤਰੀਕਿਆਂ ਨਾਲ।
ਰੇਹ ਰੂ ਕੀ ਪਾਉਣੀ ਹੁੰਦੀ ਹੈ ਜੀ ਇਹਨੂੰ?
ਇਹਦੇ 'ਚ ਗੋਬਰ ਦੀ ਖਾਦ, ਕੇਚੂਆ ਖਾਦ ਤੇ ਹੋਰ ਬਥੇਰੇ ਆਰਗੈਨਿਕ ਪ੍ਰੋਡਕਟ ਅਸੀਂ ਅਗਰ ਬਾਜ਼ਾਰੋਂ ਵੀ ਕਰਨੇ ਆ ਉਹ ਉਹਦੇ 'ਤੇ ਯੂਜ਼ ਕਰ ਸਕਦੇ ਹਾਂ।
ਹਾਂ,
ਯਾਨੀ ਕਿ ਬਹੁਤ ਹੀ ਈਜ਼ੀ ਗਰੋਇੰਗ ਜਿਹੜਾ ਹੈ, ਸਭ ਤੋਂ ਵਧੀਆ ਬੂਟਾ ਅਮਰੂਦ ਘਰ ਲਈ ਬਹੁਤ ਚੰਗਾ ਹੈ।
ਤੇ ਇਹਨੂੰ ਅਮਰੂਦ ਨੂੰ ਕਿੰਨਾ ਕੁ ਪਾਣੀ ਪੂਣੀ ਚਾਹੀਦਾ ਹੁੰਦਾ, ਕਿਸ ਤਰ੍ਹਾਂ ਦੀ ਸਾਂਭ ਸੰਭਾਲ?
ਇਹਨੂੰ ਜਿਹੜਾ ਅਮਰੂਦ ਹੈ ਜੀ, ਇਹਦੀ ਫਸਲ ਨੂੰ ਕੋਈ ਬਹੁਤ ਪਾਣੀ ਦੀ ਲੋੜ ਨਹੀਂ। ਵੈਸੇ ਤਾਂ ਸਾਰੇ ਹੀ ਬੂਟਿਆਂ ਨੂੰ ਬੱਤਰ ਆਉਣ ਤੋਂ ਜ਼ਰੂਰਤ ਪੈਣ 'ਤੇ ਹੀ ਪਾਣੀ ਦਿਓ। ਜੇ ਅਸੀਂ ਉਹਨੂੰ ਜੀ ਹਰ ਰੋਜ਼ ਰੂਟੀਨ ਦੇ ਵਿੱਚ ਪਾਣੀ ਦਿੰਦੇ ਹਾਂ ਤਾਂ ਉਹ ਬੂਟਿਆਂ ਦੀ ਸਿਹਤ ਲਈ ਬਹੁਤਾ ਵਧੀਆ ਨਹੀਂ ਹੁੰਦਾ ਜੀ।
ਸੋ ਇਹ ਈਜ਼ੀ ਗਰੋਇੰਗ ਇੱਕ ਜਿਹੜਾ ਬੂਟਾ ਹੈ, ਜ਼ਰੂਰ ਇਹਨੂੰ ਲੋਕ ਟਰਾਈ ਕਰਨ।
ਇਹਦੀਆਂ ਕੋਈ ਇਹੋ ਜਿਹੀਆਂ ਉੱਨਤ ਕਿਸਮਾਂ ਜਿਹੜੀਆਂ ਤੁਹਾਨੂੰ ਲੱਗਦਾ ਵੀ ਇਸ ਆਪਣੇ ਪੂਰੇ ਪੰਜਾਬ ਦੇ ਵਿੱਚ ਜ਼ਿਆਦਾ ਵਧੀਆ ਰਿਜ਼ਲਟ ਦਿੰਦੀਆਂ? ਜ਼ਿਆਦਾਤਰ ਲੋਕਾਂ ਦੀ ਦਿੱਕਤ ਪਤਾ ਕੀ ਹੁੰਦੀ ਆ, ਉਹ ਨਰਸਰੀ ਵੀ ਚਲੇ ਜਾਂਦੇ ਆ, ਤੁਸੀਂ ਵੀ ਇਹ ਕੰਮ ਕਰਦੇ ਹੋ, ਉਹ ਕਹਿਣਗੇ ਬੂਟਾ ਦੇ ਦਿਓ। ਹੁਣ ਉਹ ਜਿਹੜਾ ਉਹ ਤਾਂ ਉਹਦੀ ਮਰਜ਼ੀ ਆ ਨਾ ਨਰਸਰੀ ਵਾਲੇ ਦੀ ਵੀ ਉਹਨੂੰ ਚੱਕ ਕੇ ਕੁਝ ਵੀ ਫੜਾ ਦੇ। ਉਹ ਕਿਹੜੀ ਕਿਸਮ ਦੀ ਡਿਮਾਂਡ ਕਰਨੀ ਚਾਹੀਦੀ ਹੈ ਜਿਹੜੀਆਂ ਉੱਨਤ ਆ?
ਦੇਖੋ, ਜਿਹੜੇ ਘਰ ਖਾਣ ਵਾਸਤੇ ਸਾਨੂੰ ਕੀ ਚਾਹੀਦਾ ਹੈ, ਵਧੀਆ ਟੇਸਟੀ ਫਰੂਟ ਹੋਏ। ਇਹਦੇ ਲਈ ਇੱਕ GL 19 ਕਰਕੇ ਵੈਰਾਈਟੀ ਆਉਂਦੀ ਹੈ, 400 ਗ੍ਰਾਮ ਦਾ ਫਰੂਟ ਹੈ, ਅੰਦਰੋਂ ਲਾਲ ਹੁੰਦਾ ਹੈ। ਹਿਸਾਰ ਸਫੈਦਾ ਹੋ ਗਿਆ, ਇਲਾਹਾਬਾਦ ਹੋ ਗਿਆ। ਕਿਉਂਕਿ ਇਹ ਘਰੇਲੂ ਬਗੀਚੀ ਲਈ ਅਸੀਂ ਇੱਕ ਕੰਸੈਪਟ ਤੇ ਨਾ ਜਾਈਏ, ਅੱਡ ਅੱਡ ਦੋ ਤਿੰਨ ਵੈਰਾਈਟੀ ਦੇ ਬੂਟੇ ਲਗਾ ਕੇ ਉਹਨਾਂ ਦਾ ਸਭ ਦਾ ਟੇਸਟ ਸਾਨੂੰ ਉਪਲਬਧ ਹੋਏ, ਇਸ ਤਰੀਕੇ ਨਾਲ ਇਹ ਬੂਟੇ ਲਗਾਉਣੇ ਚਾਹੀਦੇ ਆ।
ਠੀਕ ਹੈ, ਤੇ ਦੂਸਰਾ ਪੌਦਾ ਕਿਹੜਾ ਜੀ?
ਦੂਸਰਾ ਪੌਦਾ ਚੀਕੂ ਜਿਹੜਾ ਹੁੰਦਾ ਹੈ ਜੀ, ਇਹ ਸਦਾਬਹਾਰ ਦਰਖਤ ਹੁੰਦਾ ਹੈ ਜੀ। ਇਹ ਵੀ ਈਜ਼ੀ ਗਰੋਇੰਗ ਹੈ, ਲਗਭਗ ਸਾਰੇ ਪੰਜਾਬ ਹਰਿਆਣਾ ਦੇ ਜਿਹੜੇ ਆਪਣਾ ਨਾਰਦਰਨ ਇੰਡੀਆ ਕਿਤੇ ਵੀ ਜਾਓਗੇ ਆਸਾਨੀ ਨਾਲ ਹੋ ਜਾਂਦਾ ਹੈ।
ਇਹ ਪੱਤੇ ਤਾਂ ਨਹੀਂ ਝੜਦਾ ਨਾ ਕਦੇ ਵੀ, ਹਨਾ?
ਇਹ ਸਦਾ ਬਹਾਰ ਹੁੰਦਾ ਹੈ ਜੀ।
ਇਹਦੇ ਲੱਗੇ ਹੀ ਰਹਿੰਦੇ ਆ ਇਹ ਤਾਂ।
ਤੇ ਇਹਦਾ ਹੁੰਦਾ ਜੀ ਵੀ 3 ਤੋਂ 4 ਸਾਲਾਂ ਬਾਅਦ ਇਹਦੀ ਫਰੂਟਿੰਗ ਸ਼ੁਰੂ ਹੁੰਦੀ ਹੈ। ਛਾਂਦਾਰ ਵਧੀਆ ਵੱਡਾ ਦਰਖਤ ਬਣਦਾ ਹੈ। ਬਟ ਫਿਰ ਇੱਕੋ ਹੀ ਬੂਟਾ ਇਹਦਾ ਜਿਹੜਾ ਹੈ ਵੀ ਤੁਹਾਨੂੰ ਛੱਡੋ ਜੀ, ਗੁਆਂਢੀਆਂ ਨੂੰ ਵੀ ਰਜਾ ਦੂੰਗਾ, ਇੰਨਾ ਫਲ ਇਹਨੂੰ ਜਿਹੜਾ ਆਉਂਦਾ ਹੈ ਜੀ।
ਧੰਨ ਧੰਨ ਕਰਾਉਂਦਾ। ਪਰ ਪਕਾਉਣ 'ਚ ਦਿੱਕਤ ਆਉਂਦੀ ਹੈ ਲੋਕਾਂ ਨੂੰ, ਉਹਦਾ ਕੀ ਹੱਲ?
ਨਹੀਂ, ਇਹਦਾ ਇਹ ਹੈ ਜੀ ਵੀ ਉਹ ਜਦੋਂ ਦੇਖਿਆ ਕਿ ਫਲ ਪੂਰਾ ਤਿਆਰ ਹੋ ਗਿਆ, ਵੈਸੇ ਤਾਂ ਚੰਗੀਆਂ ਵੈਰਾਈਟੀਆਂ ਜਿਹੜੀਆਂ ਨੇ ਉਹ ਉੱਪਰ ਵੀ ਪੱਕ ਜਾਂਦੀਆਂ ਨੇ, ਤੇ ਅਗਰ ਕਿਤੇ ਕੋਈ ਪ੍ਰੋਬਲਮ ਆਉਂਦੀ ਹੈ ਵੀ ਇਹ ਫਲ ਜਿਹੜਾ ਬੂਟੇ ਤੇ ਨਹੀਂ ਪੱਕ ਰਿਹਾ, ਉਹਨੂੰ ਤੋੜ ਕੇ ਕਿਸੇ ਕਰੇਟ 'ਚ ਕੱਪੜਾ ਤੇ ਅਖਬਾਰ ਲਾ ਕੇ ਉਹਨੂੰ ਐਂ ਹੀ ਉਹਦੇ 'ਚ ਰੱਖਤਾ ਜਾਏ ਜੀ 5-7 ਦਿਨਾਂ ਲਈ, ਤਾਂ ਉਹ ਫਲ ਜਿਹੜਾ ਪੱਕ ਜਾਊਗਾ।
ਠੀਕ ਆ।
ਲੋਕੀ ਇਹ ਕਰਦੇ ਕੀ ਹੈ, ਕੋਈ ਮਸਾਲਾ ਕਾਰਬੇਟ ਪਾਊਡਰ ਜਾਂ ਉਹ ਲਗਾਉਂਦੇ ਆ, ਉਹ ਤੋਂ ਥੋੜ੍ਹਾ ਅਵਾਇਡ ਕਰੋ, ਸਿਹਤ ਲਈ ਚੰਗਾ ਨਹੀਂ ਹੁੰਦਾ ਉਹ। ਨਹੀਂ ਤਾਂ ਉਹਦੇ ਨਾਲ ਆਪਣੇ ਨਾਲ ਆਰਾਮ ਨਾਲ ਪੱਕ ਜਾਂਦੇ ਆ ਜੀ।
ਇਹ ਆਪਣੇ ਆਪ ਹੀ ਪੱਕ ਸਕਦਾ ਹੈਗਾ ਕੋਈ। ਤੇ ਇਹਦੀ ਕੋਈ ਕੇਅਰ 'ਚ ਕੋਈ ਖਾਸ ਗੱਲ ਕੋਈ?
ਇਹਦੀ ਵੀ ਖਾਸੀਅਤ ਇਹ ਹੈ ਵੀ ਇਹ ਬੜਾ ਰਫ ਐਂਡ ਟਫ ਬੂਟਾ ਹੁੰਦਾ ਹੈ ਜੀ। ਤੁਸੀਂ ਕਿਤੇ ਦੇਖਿਆ ਨਹੀਂ ਹੋਊਗਾ ਕਿ ਇਹਦੇ ਤੇ ਬਹੁਤੀਆਂ ਕੋਈ ਸਪਰੇਆਂ ਜਾਂ ਕੁਝ ਕਰਨ ਦੀ ਲੋੜ ਹੁੰਦੀ ਹੈ। ਹੋ ਗਿਆ ਤਾਂ ਇਹ ਹੋ ਹੀ ਜਾਂਦਾ ਹੈ ਜੀ ਬਸ।
ਠੀਕ ਹੈ ਜੀ। ਤੇ ਤੀਸਰਾ?
ਤੀਸਰਾ ਆਪਣਾ ਜਿਹੜਾ ਇੱਧਰਲੇ ਇਲਾਕੇ ਹੈ ਜੀ, ਕਿੰਨੂ, ਮਾਲਟਾ, ਇਹ ਜਿਹੜੇ ਸਿਟਰਸ ਤੇ ਜੋ ਆਓ ਜੀ ਘਰ ਲਈ ਨਿੰਬੂ ਬਗੀਚੀ ਦੇ ਵਿੱਚ ਹੋਏ ਡੇਲੀ ਯੂਜ਼ ਦੇ ਕੰਮਾਂ ਦੇ ਆਪਣੇ ਆਉਂਦਾ ਹੈ ਜੀ।
ਸਿਟਰਸ ਦੇ।
ਇਹ ਜਿਹੜੇ ਬੂਟੇ ਆ ਜੀ ਬੜੇ ਸਿਹਤ ਪੱਖੋਂ ਵੀ।
ਪਰ ਸਰ ਸਾਡੇ ਇੱਧਰ ਜਿਹੜੀ ਸਿਟਰਸ ਨੂੰ ਸਿਟਰਸ ਕੈਂਕਰ ਦੀ ਖਾਸ ਤੌਰ ਤੇ ਦਿੱਕਤ ਆਉਂਦੀ ਆ, ਉਹਦਾ ਫਿਰ ਕਿਵੇਂ ਉਹ ਚੋਂ ਬਾਹਰ ਆਇਆ ਜਾਵੇ?
ਉਹਦਾ ਜੀ ਜਿਹੜੀ ਤਾਂ ਬੜੀ
ਕਿਉਂਕਿ ਸੌਰੀ ਮੈਂ ਵਿੱਚ ਹੀ ਰੋਕਦਾ, ਮਤਲਬ ਇਹ ਤਾਂ ਸਾਡੇ ਵੈਸੇ ਤਾਂ ਪੂਰੇ ਪੰਜਾਬ 'ਚ ਮੈਨੂੰ ਲੱਗਦਾ ਸਿਟਰਸ ਥੋੜਾ ਜਿਹਾ ਨਿੰਬੂ ਪ੍ਰਜਾਤੀ ਦੇ ਜਿਹੜੇ ਹੁੰਦੇ ਆ ਨਾ ਪੌਦੇ, ਇਹ ਥੋੜਾ ਸੈਂਸਿਟਿਵ ਤਾਂ ਦੂਜਿਆਂ ਨਾਲੋਂ ਕੰਪੈਰੀਟਿਵਲੀ ਹੈਗੇ ਆ।
ਬਿਲਕੁਲ ਬਿਲਕੁਲ ਹੈ।
ਜਿਵੇਂ ਇਹਨਾਂ 'ਚ ਕਦੇ ਲੀਫ ਮਾਈਨਰ ਆ ਗਿਆ ਹਨਾ, ਕਦੇ ਕਦੇ ਸਿਟਰਸ ਕੈਂਕਰ ਆ ਗਿਆ, ਕਦੇ ਕੋਈ ਬੈਕਟੀਰੀਅਲ ਕੋਈ ਦਿੱਕਤ ਆ ਗਈ ਕੁਛ। ਹਾਂ
ਐਕਚੁਅਲੀ ਇਹ ਤੁਹਾਡੇ ਜਿਹੜੇ ਇੱਧਰਲੇ ਇਲਾਕੇ ਹੈ ਜਿੱਥੇ ਕੈਂਕਰ ਜਾਂ ਹੋਰ ਬਿਮਾਰੀਆਂ ਹੋ ਰਹੀਆਂ ਨੇ, ਇਹ ਜਿਵੇਂ ਅਬੋਹਰ ਦਾ ਇਲਾਕਾ ਹੋ ਗਿਆ, ਡੱਬਵਾਲੀ ਹੋ ਗਿਆ, ਆਪਣੇ ਆਸ-ਪਾਸ ਦੇ ਇਲਾਕੇ, ਉੱਥੇ ਬੜੇ ਲੰਬੇ ਚਿਰਾਂ ਤੋਂ ਇਹਦੀਆਂ ਖੇਤੀ ਹੁੰਦੀ ਆ ਰਹੀ ਹੈ। ਜਦੋਂ ਕਿ ਇੱਕ ਖਿੱਤੇ ਦੇ ਵਿੱਚ ਕੋਈ ਜ਼ਿਆਦਾ ਲੰਬੇ ਸਮੇਂ ਤੱਕ ਕੋਈ ਚੀਜ਼ ਤੁਸੀਂ ਕਰਦੇ ਹੋ ਤਾਂ ਉਹਦੀ ਡਿਜ਼ੀਜ਼ ਜਿਹੜੀਆਂ ਨੇ ਉੱਥੇ ਵੱਧ ਜਾਂਦੀਆਂ ਨੇ।
ਆ ਜਾ।
ਤੇ ਜਿਵੇਂ ਹੁਣ ਘਰੇਲੂ ਬਗੀਚੀ ਜਾਂ ਹੋਰ ਕਿਤੇ ਆਪਾਂ ਲਗਾਉਂਦੇ ਹਾਂ, ਉੱਥੇ ਇੱਦਾਂ ਦੀ ਕੋਈ ਪ੍ਰੋਬਲਮ ਬਹੁਤ ਮਾਈਨਰ ਹੁੰਦੀ ਹੈ ਜੀ, ਬਹੁਤ ਘੱਟ ਜਿਹੜਾ ਤੁਹਾਨੂੰ ਇਹਦਾ ਸਾਹਮਣਾ ਕਰਨਾ ਪਊਗਾ।
ਤੇ ਪਾਣੀ ਇਹਨੂੰ?
ਪਾਣੀ ਵੀ ਦੇਖੋ, ਪਾਣੀ ਦਾ ਤਾਂ ਬੇਸਿਕ ਇੱਕ ਫਾਰਮੂਲਾ ਸਾਰੀ ਪਲਾਂਟੇਸ਼ਨਾਂ ਵਾਸਤੇ ਤੁਸੀਂ ਰੱਖ ਲਓ ਕਿ ਲੋੜ ਪੈਣ ਤੋਂ ਹੀ ਪਾਣੀ ਦੇਣਾ ਹੈ। ਇਹ ਨਹੀਂ ਵੀ ਚੱਲ ਯਾਰ ਆ ਇੱਧਰ ਪਾਈਪ ਫੜਿਆ ਤਾਂ ਹੁਣ ਸਾਰਿਆਂ ਨੂੰ ਹੀ ਅਸੀਂ ਪਾਣੀ ਲਗਾ ਦਈਏ। ਸੋ ਇਹਨਾਂ ਨੂੰ ਕੋਈ 10 ਤੋਂ 15 ਦਿਨ ਦੇ ਵਕਫੇ ਤੇ ਜਿਹੜਾ ਪਾਣੀ ਦੀ ਲੋੜ ਪਊਗੀ। ਬਾਕੀ ਤੁਸੀਂ ਦੇਖਦੇ ਰਹੋ, ਵਾਚ ਕਰੀ ਜਾਓ ਕਿ ਹੁਣ ਇਹ ਸੋਕਾ ਮੰਨ ਰਿਹਾ ਨਹੀਂ ਮੰਨ ਰਿਹਾ, ਪਾਣੀ ਦੀ ਲੋੜ ਹੈ ਜਾਂ ਨਹੀਂ, ਜ਼ਰੂਰਤ ਪੈਣ ਤੇ ਹੀ ਪਾਣੀ ਲਾਇਆ ਜਾਏ।
ਤੇ ਜਾਮਣ ਬਾਰੇ ਤੁਹਾਡਾ ਕੀ ਖਿਆਲ ਆ ਜੀ? ਸਾਡੇ ਵਾਲੇ ਪਾਸੇ ਤਾਂ ਅਸੀਂ ਤਾਂ ਜਾਮਣਾਂ ਦੇ।
ਜਾਮਣ ਤੁਸੀਂ ਇਹ ਦੇਖੋ ਵੀ ਆਪਣਾ ਬੜਾ ਰਵਾਇਤੀ ਰੁੱਖ ਹੈ ਜੀ ਇਹ ਵੀ।
ਹਾਂਜੀ, ਮੂਲ ਆ ਜੀ ਆਪਣਾ ਇਹ ਤੇ ਬੇਰੀ।
ਹਾਂ, ਇਹਦਾ ਕਿਆ ਹੁੰਦਾ ਹੈ ਜੀ, ਇਹਦੇ ਲਈ ਬਹੁਤੀਆਂ ਖੇਚਲਾਂ ਵਾਲੇ ਜਿਹੜੇ ਬੂਟੇ ਇਹ ਨਹੀਂ ਹੈਗੇ। ਇੱਕ ਵਾਰ ਕਿਤੇ ਆਪਣੇ ਆਪ ਵੀ ਤੁਰ ਪੈਂਦਾ ਵੱਟ ਤੇ ਜਾਂ ਕਿਤੇ ਤੁਸੀਂ ਲਾਓ ਤਾਂ ਇਹ ਕਾਮਯਾਬ ਹੈ, ਇਹਨੇ ਚੱਲੀ ਹੋ ਜਾਣਾ ਹੈ।
ਬੇਸ਼ਰਮ ਜਿਹਾ ਬੂਟਾ ਜੀ।
ਸਾਲ 'ਚ ਇੱਕ ਵਾਰ ਇਹਨੇ ਤੁਹਾਨੂੰ ਸਾਉਣ 'ਚ ਆ ਕੇ ਵਧੀਆ ਫਲ, ਸਿਹਤ ਪੱਖੋਂ ਵੀ ਇਹਦੇ ਬਹੁਤ ਗੁਣ ਨੇ ਜੀ ਜਾਮਣ ਦੇ। ਸੋ ਇਹ ਬੜਾ ਰਵਾਇਤੀ ਔਰ ਚੰਗਾ ਹੈ ਤੇ ਛਾਂ ਲਈ ਆਪਣੇ ਟਿਊਬਵੈੱਲਾਂ ਦੁਆਲੇ, ਆਪਣੇ ਕਿਤੇ ਵਿਹੜੇ ਦੇ ਲਾਗੇ ਆਮ ਤੌਰ ਤੇ ਆਪਣੇ ਲੱਗੇ ਹੁੰਦੇ ਆ, ਤਾਂ ਇਹ ਬਹੁਤ ਚੰਗੀ ਫਸਲ ਹੈ ਤੇ ਚੰਗਾ ਫਲ ਹੈ, ਜ਼ਰੂਰ ਇਹ ਲਗਾਉਣਾ ਚਾਹੀਦਾ।
ਕੋਈ ਹੋਰ ਦਰਖਤ ਰਹਿ ਗਿਆ ਹੋਵੇ ਜਿਹੜਾ ਤੁਹਾਨੂੰ ਲੱਗਦਾ ਵੀ ਘਰ 'ਚ ਇਹ ਜ਼ਰੂਰ ਲਾਓ ਜੀ?
ਹੋਰ ਤੁਸੀਂ ਜੀ ਬੱਬੂ ਗੋਸ਼ਾ ਹੋ ਗਿਆ, ਆੜੂ ਹੋ ਗਿਆ। ਮੇਰਾ ਕਹਿਣ ਤੋਂ ਭਾਵ ਇਹ ਹੈ ਵੀ ਅਸੀਂ ਸਾਲ ਦੇ 12 ਮਹੀਨੇ ਹੁੰਦੇ ਆ, 12 ਮਹੀਨਿਆਂ ਚੋਂ 8-9 ਮਹੀਨੇ ਸਾਨੂੰ ਬਾਜ਼ਾਰ ਥੈਲਾ ਲੈ ਕੇ ਫਲ ਲੈਣ ਨਾ ਜਾਣਾ ਪਵੇ। ਹਰ ਕਿਸਮ ਦੇ ਦੋ ਬੂਟੇ ਅਗਰ ਆਪਣੀ ਬਗੀਚੀ ਦੇ ਵਿੱਚ ਲੱਗੇ ਆ, ਜੇ ਇੱਕ ਜਗ੍ਹਾ ਘੱਟ ਹੈ ਘੱਟੋ ਘੱਟ ਇੱਕ ਲੱਗਿਆ, ਜਦੋਂ ਵੀ ਤੁਸੀਂ ਗੇੜਾ ਮਾਰਨ ਜਾਓ ਕੁਛ ਨਾ ਕੁਛ ਉੱਥੋਂ ਤੁਹਾਨੂੰ ਖਾਣ ਨੂੰ ਲੱਭੂਗਾ।
ਪਰ ਸਰ ਕਈ ਲੋਕ ਕਹਿੰਦੇ ਆ ਵੀ ਦੋ ਬਹੁਤ ਬੂਟਿਆਂ ਦੇ ਵਿੱਚ ਹੁੰਦਾ ਹਨਾ, ਕੋਈ ਆੜੂ ਨਾਲ ਅਲੂਚਾ ਲਾਉਂਦੇ ਆ ਵੀ ਉਹ ਇਕੱਠੇ ਹੁੰਦੇ ਆ, ਬਹੁਤ ਸਾਰੇ ਬੂਟੇ ਔਲੇ ਬਾਰੇ ਕਿਹਾ ਜਾਂਦਾ ਵੀ ਦੋ ਇਕੱਠੇ ਲਾਉਂਗੇ ਤਾਂ ਹੋਣਗੇ, ਇਹ ਵੀ ਕੋਈ ਕਾਰਨ ਹੁੰਦਾ ਏ?
ਉਹਦਾ ਕਿਹਾ ਜੀ ਪੋਲੀਨੇਸ਼ਨ ਲਈ ਦੋ ਹੁੰਦੇ ਆ, ਮੇਲ ਫੀਮੇਲ ਦਾ ਕੰਸੈਪਟ ਹੈ ਬਹੁਤੇ ਬੂਟਿਆਂ 'ਚ। ਪਰ ਅੱਜ ਕੱਲ੍ਹ ਨਵੀਂ ਟੈਕਨੀਕਸ ਦੇ ਨਾਲ ਬਸ ਰੇਅਰ ਬੂਟੇ ਹੀ ਰਹਿ ਗਏ ਵੀ ਜਿਨ੍ਹਾਂ 'ਚ ਪੋਲੀਨੇਸ਼ਨ ਦੀ ਜਾਂ ਦੋ ਬੂਟੇ ਲਾਉਣ ਦੀ ਜ਼ਰੂਰਤ ਪੈਂਦੀ ਹੈ।
ਠੀਕ ਆ,
ਜਿਵੇਂ ਹੁਣ ਪਪਾਇਆ ਨੂੰ ਦੋ ਲੱਗਦੇ ਸੀਗੇ ਜੀ, ਆਪਣਾ ਜਿਹੜਾ ਸੀਗਾ ਆਲੂ ਬੁਖਾਰਾ ਜਿਹੜਾ ਸੀਗਾ ਉਹ ਕਾਲਾ ਅੰਬਰਸਰੀ ਜਾਂ ਦੂਜੇ ਦਾ ਜੋੜ ਬਣਾ ਕੇ ਆਪਾਂ ਨੂੰ ਲਾਉਣਾ ਪੈਂਦਾ ਸੀ। ਹੁਣ ਨਵੀਆਂ ਵੈਰਾਈਟੀਆਂ ਇੱਦਾਂ ਦੀਆਂ ਆ ਗਈਆਂ ਵੀ ਇਹਦੀ ਬਹੁਤੀ ਲੋੜ ਨਹੀਂ ਹੁਣ ਪੈਂਦੀ।
ਠੀਕ ਹੈ। ਇੱਕ ਬਹੁਤ ਲੋਕਾਂ ਦੀ ਇਹ ਦਿੱਕਤ ਆਉਂਦੀ ਆ ਵੀ ਜਿਵੇਂ ਡਾਈ ਬੈਕ ਆ ਜਾਂਦੀ ਆ ਪੌਦਿਆਂ ਦੇ ਵਿੱਚ ਹਨਾ, ਪੌਦਾ ਉਹਨਾਂ ਦਾ ਮਰਨ ਲੱਗ ਜਾਂਦਾ, ਕੋਈ ਕੋਈ ਪੱਤੇ ਸੁੱਕਣ ਲੱਗ ਗਏ, ਇਹਨਾਂ ਦਿੱਕਤਾਂ ਨਾਲ ਕਿਵੇਂ ਬੰਦੇ ਦੋ ਚਾਰ ਹੁੰਦੇ ਆ ਜਿਹੜੇ ਉਹ ਦੂਰ ਕਰਨ ਇਹਨਾਂ ਨੂੰ?
ਦੇਖੋ, ਡਾਈਬੈਕ ਦਾ ਤਾਂ ਇਹ ਹੁੰਦਾ ਜੀ, ਪਹਿਲਾਂ ਤਾਂ ਜੀ ਬੂਟੇ ਨੂੰ ਜੜੋਂ ਹੈਲਦੀ ਆਪਾਂ ਰੱਖੀਏ, ਰਵਾਇਤੀ ਚੀਜ਼ਾਂ ਵਰਤੀਏ, ਜਿਵੇਂ ਚੂਨਾ, ਨੀਲਾ ਥੋਥਾ ਮਿਲਾ ਕੇ ਫਲ ਆਉਣ ਤੋਂ ਪਹਿਲਾਂ ਜੜ੍ਹਾਂ ਦੀ ਗੁਡਾਈ ਕਰਕੇ।
ਨੀਲਾ ਥੋਥਾ ਕਾਪਰ ਆਕਸੀਸਾਈਡ ਉਹੀ ਹੁੰਦਾ, ਆਕਸੀਕਲੋਰਾਈਡ, ਹਾਂ ਉਹੀ ਹੁੰਦਾ ਜੀ।
ਆਕਸੀਕਲੋਰਾਈਡ ਜਿਹੜਾ ਖਾਨਾ ਚੋਂ ਮਿਲਦਾ। ਹਾਂਜੀ ਹਾਂਜੀ, ਨੀਲਾ ਥੋਥਾ ਨੀਲੀ ਡਲੀ ਦੇ ਰੂਪ 'ਚ ਆਉਂਦਾ ਹੈ। ਇਹਨੂੰ 1:10 ਦੀ ਰੇਸ਼ੋ ਬਣਾ ਕੇ ਬੂਟਿਆਂ ਦੀ ਚੰਗੀ ਤਰ੍ਹਾਂ ਗੁਡਾਈ ਕਰਕੇ ਤੇ ਉਹਦੇ ਜੜ੍ਹਾਂ 'ਚ ਪਾਤਾ ਜਾਏ ਜੀ, ਬੂਟਿਆਂ ਦੀਆਂ 70-80% ਸਮੱਸਿਆਵਾਂ ਤਾਂ ਇੱਥੋਂ ਹੀ ਹੱਲ ਹੋ ਜਾਂਦੀਆਂ ਜੀ।
ਠੀਕ ਹੈ ਜੀ।
ਸੋ ਇਹ ਆਪਾਂ ਕੈਮੀਕਲ ਹਾਰਡ ਤੇ ਨਾ ਜਾਈਏ, ਘਰੇਲੂ ਬਗੀਚੀ ਹੋਣ ਕਰਕੇ।
ਹਾਂ, ਘਰੇਲੂ ਬਗੀਚੇ ਆ।
ਜਦੋਂ ਅਸੀਂ ਕੋਈ ਕਮਰਸ਼ੀਅਲ ਕੰਮ ਕਰਨਾ ਹੈ, ਫਿਰ ਕਈ ਕੁ ਵਾਰੀ ਆਪਣੀਆਂ ਮਜਬੂਰੀਆਂ ਹੋ ਜਾਂਦੀਆਂ ਵੀ ਉਹ ਚੀਜ਼ਾਂ ਨੂੰ ਕੰਟਰੋਲ ਕਰਨ ਲਈ ਫਿਰ ਅਸੀਂ ਕੈਮੀਕਲ ਤੇ ਜਾਣਾ ਪੈਂਦਾ ਹੈ ਜਾਂ ਸਪਰੇਆਂ ਤੇ ਕਰਨਾ ਪੈਂਦਾ ਹੈ।
ਇੱਕ ਬਹੁਤ ਲੋਕਾਂ ਨੂੰ ਇਹ ਵੀ ਦਿੱਕਤ ਆਉਂਦੀ ਆ, ਮਤਲਬ ਮੈਂ ਤੁਹਾਨੂੰ ਦੱਸ ਦਿੰਦਾ ਵੀ ਜਿਵੇਂ ਅੱਜ ਤੁਸੀਂ ਜਾਮਣ ਦੀ ਗੱਲ ਕਰੀ ਆ, ਹੁਣ ਇੱਕ ਦੋ ਥਾਵਾਂ ਤੇ ਮੈਂ ਇਹ ਦੇਖੀ ਵੀ ਉਹਨਾਂ ਕੋਲੇ ਜਾਮਣ ਹੈ, ਉਹ ਖੜੀਆਂ ਪਤਾ 7-7 ਸਾਲ ਹੋ ਗਏ, ਬਹੁਤ ਹੀ ਲਿਮਟਿਡ ਮਤਲਬ ਮਾਤਰਾ ਦੇ ਵਿੱਚ ਬਹੁਤ ਘੱਟ ਉਹਨਾਂ ਨੂੰ ਫਰੂਟ ਆਉਂਦਾ।
ਹਾਂਜੀ,
ਉਹਨੂੰ ਫਰੂਟ ਨੂੰ ਫਿਰ ਕਿਵੇਂ ਵਧਾਉਣਾ ਹੈਗਾ ਉਹਨਾਂ ਨੇ?
ਦੇਖੋ, ਪਹਿਲੀ ਗੱਲ ਤਾਂ ਜੀ ਜਿਹੜਾ ਵੀ ਬੂਟਾ ਆਪਾਂ ਲਾਈਏ ਉਹਦੀ ਨਸਲ ਦੀ ਤਸੱਲੀ ਕਰਕੇ, ਭਾਵੇਂ ਜਿਵੇਂ ਹੁਣ ਸਿਟਰਸ ਦਾ ਕੋਈ ਕੰਮ ਕਰਨਾ ਹੈ ਜਾਂ ਆਪਣੀ ਯੂਨੀਵਰਸਿਟੀ ਅਦਾਰੇ ਹੈਗੇ ਆ, ਉਹਨਾਂ ਤੋਂ ਵਧੀਆ ਬੂਟੇ ਲਏ ਜਾ ਸਕਦੇ ਆ। ਸਾਡੇ ਤੋਂ ਇਹ ਬੂਟੇ ਤੁਸੀਂ ਚੰਗੇ ਲੈ ਸਕਦੇ ਹੋ।
ਤੁਹਾਡਾ ਨੰਬਰ ਦੇ ਦੇਈਏ ਵੀ ਲੋਕ ਮੰਗਾ ਸਕਣ?
ਹਾਂ, ਦੇ ਸਕਦੇ ਹੋ ਜੀ।
ਓਕੇ ਜੀ।
ਤੇ ਦੂਜਾ ਇਹ ਹੈਗਾ ਵੀ ਬੂਟਾ ਲਗਾਉਣ ਲੱਗਿਆ ਚੰਗੀ ਨਸਲ ਦਾ ਬੂਟਾ ਖਰੀਦਣਾ ਹੈ, ਜਿਹੜੇ ਮਰਜ਼ੀ ਸੋਰਸ ਤੋਂ ਲਵੋ। ਹੁਣ ਜੇ ਆਪਾਂ ਨੈਚੁਰਲ ਕਈ ਕਹਿੰਦੇ ਆ ਵੀ ਇਹਨੂੰ ਫਲ ਹੀ ਸ਼ੁਰੂ ਤੋਂ ਘੱਟ ਆ ਰਿਹਾ, ਉਹਦਾ ਤਾਂ ਤੁਸੀਂ ਕੋਈ ਇਲਾਜ ਬਹੁਤਾ ਨਹੀਂ ਕਰ ਪਾਓਗੇ ਕਿਉਂਕਿ ਉਹਦੀ ਨਸਲ ਇੱਦਾਂ ਦੀ ਹੈ। ਜੇ ਕੋਈ ਜਿਵੇਂ ਕਿ 2 ਸਾਲ ਬਹੁਤ ਫਲ ਆਇਆ ਤੇ ਬਾਅਦ ਚੋਂ ਛੱਡ ਗਿਆ ਜੀ ਫਲ ਦੇਣਾ, ਇਹ ਅੰਬ ਨੂੰ, ਜਾਮਣ ਨੂੰ, ਆਮ ਤੌਰ ਤੇ ਬੂਟਿਆਂ ਨੂੰ ਹੁੰਦੀ ਹੈ,
ਤਾਂ ਉਹ ਡੈਫੀਸ਼ੀਐਂਸੀ
ਉਹ ਡੈਫੀਸ਼ੀਐਂਸੀ ਹੋ ਜਾਂਦੀ ਹੈ ਜੀ। ਪਹਿਲਾਂ ਉਹਦੇ ਖੁਰਾਕੀ ਤੱਤ ਪੂਰੇ ਕੀਤੇ ਜਾਣ। ਦੂਜਾ, ਜੇ ਤੁਸੀਂ ਪੁਰਾਣੇ ਦੇਖੇ ਹੋਵੋਗੇ ਬਾਗਾਂ 'ਚ ਜਾਂ ਪੁਰਾਣੇ ਬਜ਼ੁਰਗ ਕੀ ਕਰਦੇ ਸੀ, ਜਿਹੜਾ ਦਰਖਤ ਫਲ ਦੇਣਾ ਛੱਡ ਗਿਆ ਉਹਦੇ ਤੁਸੀਂ ਦੇਖੋਗੇ ਉਹ ਕੁਹਾੜੀ ਨਾਲ ਪੱਚ ਮਾਰਦੇ ਸੀ, ਟੱਕ ਲਾਉਂਦੇ ਸੀ।
ਟੱਕ ਲਾਉਂਦੇ, ਟੱਕ ਕਿਵੇਂ ਲਾਉਣ ਦੀ ਸਹੀ ਢੰਗ ਕੀ ਹੁੰਦਾ ਜੀ ਤੇ ਇਹਦਾ ਲੌਜੀਕ ਕੀ ਹੈ?
ਇਹਦੇ ਲੌਜੀਕ ਇਹ ਦੱਸਿਆ ਜਾਂਦਾ ਜੀ ਇਹਦੇ ਮਗਰ,
ਇਹ ਦੀਵਾਲੀ ਤੇ ਲਾਉਣੇ ਚਾਹੀਦੇ ਕਿ ਊਂ ਕਦੋਂ ਹੀ ਲੱਗਦਾ?
ਨਹੀਂ, ਇਹ ਟੱਕ ਜਿਹੜੇ ਆ ਕਿਉਂ ਲਾਏ ਜਾਂਦੇ ਆ ਪਹਿਲਾਂ ਤਾਂ, ਕਿਉਂਕਿ ਬੂਟੇ ਦਾ ਜਿਹੜਾ ਨਵੇਂ ਸੈੱਲ ਜਾਂ ਜੀਨਸ ਜਿਹੜੇ ਹੁੰਦੇ ਨੇ ਉਹ ਬਣਨੇ ਬੰਦ ਹੋ ਜਾਂਦੇ ਆ। ਉਹਦੇ ਤੇ ਕਿਆ ਕਰਦੇ ਆ, ਜਦੋਂ ਉਹਨੂੰ ਟੱਕ ਮਾਰਤਾ ਜੀ, ਉਹ ਜ਼ਖਮੀ ਹੋ ਗਿਆ, ਉਹ ਆਪਣੇ ਆਪ ਨੂੰ ਸਰਵਾਈਵ ਕਰਨ ਲਈ ਨਵੇਂ ਸੈੱਲ ਉਹ ਜਨਰੇਟ ਕਰਦਾ।
ਪ੍ਰੋਡਕਟਿਵਿਟੀ ਵਧਾ ਦਿੰਦਾ ਜੀ।
ਉਹਦੀ ਪੂਰਾ ਉਹਦਾ ਤੰਤਰ ਜਿਹੜਾ ਹੈ ਉਹ ਐਕਟਿਵ ਹੋ ਗਿਆ ਜੀ। ਜਦੋਂ ਐਕਟਿਵ ਹੋ ਗਿਆ ਤਾਂ ਉਹ ਨੈਚੁਰਲ ਹੈ ਕਿ ਸਾਰੇ ਉਹਨੂੰ ਰੀਸਟੋਰ ਕਰ ਲੈਂਦਾ ਹੈ ਆਪਣੇ ਆਪ।
ਇਸ ਲਈ ਉਹ ਰਵਾਇਤੀ ਪੁਰਾਣੇ ਬਜ਼ੁਰਗ ਇਹ ਕੰਮ ਕਰਦੇ ਆਉਂਦੇ ਹੁੰਦੇ ਸੀ।
ਤੇ ਦੀਵਾਲੀ ਦਵੂਲੀ ਨਾਲ ਤੇ ਤਾਂ ਕੋਈ ਲਿੰਕ ਨਹੀਂ ਹੁੰਦਾ?
ਨਹੀਂ, ਉਹ ਕੀ ਹੁੰਦਾ ਜੀ, ਇਹਨੂੰ ਜੀ ਦਸੰਬਰ ਜਨਵਰੀ ਦੇ ਵਿੱਚ ਕੀਤਾ ਜਾਂਦਾ, ਉਦੋਂ ਬੂਟੇ ਜਿਹੜੇ ਆ ਡੋਰਮੈਂਟ ਮੋਡ 'ਚ ਹੁੰਦੇ ਆ, ਸੌਂ ਜਾਂਦੇ ਆ, ਲੀਫ ਫਾਲ ਹੋਇਆ ਹੁੰਦਾ ਆ, 2 ਮਹੀਨੇ ਸੌਂਦੇ ਆ, ਮੁੜ ਕੇ ਜਾ ਕੇ ਫਿਰ ਇਹਨਾਂ ਨੇ ਫਰਵਰੀ ਦੇ ਵਿੱਚ ਨਵੇਂ ਪੱਤੇ ਆਣਗੇ ਤੇ ਨਵੀਂ ਸਾਰਾ ਕੰਮ ਹੋਊਗਾ ਜੀ।
ਠੀਕ ਹੈ ਜੀ। ਇੱਕ ਆਖਰੀ ਮੇਰਾ ਸਵਾਲ ਆ ਅੱਜ ਦੇ ਸ਼ੋਅ ਦਾ। ਫੁੱਲ ਬਹੁਤ ਲੱਗਦੇ ਆ, ਪਰ ਉਹ ਫਲ ਬਣਨ ਤੱਕ ਨਹੀਂ ਜਾ ਪਾਉਂਦੇ।
ਜੀ। ਉਹਦਾ ਕਿਆ ਹੁੰਦਾ ਜੀ, ਜਿਹੜੀ ਸਾਡੀ ਜ਼ਿਆਦਾਤਰ ਮਿਸਮੈਨੇਜਮੈਂਟ ਹੁੰਦੀ ਹੈ, ਆਪਾਂ ਸਾਰਾ ਸਾਲ ਬੂਟਿਆਂ ਨੂੰ ਕੋਈ ਕੇਅਰ ਜਾਂ ਪੁੱਛਦੇ ਨਹੀਂ, ਜੰਗਲ ਚੜਿਆ ਰਹੂਗਾ। ਫਿਰ ਜਦ ਲੱਗੂਗਾ ਕਿ ਹੁਣ ਇਹਦੇ ਫਲ ਆ ਗਏ, ਉਦੋਂ ਹੀ ਗੁਡਾਈ, ਉਦੋਂ ਹੀ ਰੇਹ, ਉਦੋਂ ਹੀ ਪਾਣੀ ਉਹਨੂੰ ਦਿੰਦੇ ਆ। ਤਾਂ ਕਈ ਵਾਰੀ ਕਿਆ ਹੁੰਦਾ ਹੈ ਜੀ, ਉਹ ਝੜਨ ਦੇ ਕਾਰਨ ਹੋ ਜਾਂਦੇ ਆ, ਐਕਸਟਰੀਮ ਵੈਦਰ, ਕੋਈ ਚੇਂਜਿਸ ਹੋ ਜਾਵੇ, ਕੋਈ ਜ਼ਿਆਦਾ ਗਰਮੀ ਹੋ ਗਈ ਹੈ, ਜਾਂ ਅਸੀਂ ਖੜੇ ਇੱਕਦਮ ਬਾਗ ਨੂੰ ਪਾਣੀ ਲਾਤਾ, ਤਾਂ ਉਹਦੇ ਕਰਕੇ ਵੀ ਇਹ ਲੀਕ ਹੋ ਜਾਂਦਾ।
ਕੋਈ ਕਈ ਕਹਿੰਦੇ ਵੀ ਇਹ 'ਚ ਲੋਹੇ ਦੀ ਘਾਟ ਆ ਜਾਂਦੀ ਆ, ਉਹਦੇ ਤੇ ਇਹਦੇ ਵੀ ਇੱਕ ਰੀਜ਼ਨ।
ਉਹ ਸਟਰੋਂਗ ਜੀ, ਉਹੀ ਆਪਾਂ ਪਹਿਲਾਂ ਪੁਆਇੰਟ ਲੈ ਚੁੱਕੇ ਆ ਵੀ ਬੂਟਿਆਂ ਦੇ ਜਿਹੜੇ ਨਿਊਟ੍ਰੀਐਂਟਸ ਉਹਨਾਂ ਨੂੰ ਚਾਹੀਦੇ ਆ, ਜਿਹੜੇ ਖੁਰਾਕੀ ਤੱਤ ਇਹਨਾਂ ਨੂੰ ਚਾਹੀਦੇ ਆ, ਉਹਦੀ ਪਛਾਣ ਕਰਕੇ ਉਹਨੂੰ ਪੂਰੇ ਕੀਤੇ ਜਾਣ। ਜੇ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਤਾਂ ਮਾਈਕਰੋ ਨਿਊਟ੍ਰੀਐਂਟਸ ਬਾਜ਼ਾਰ ਦੇ ਵਿੱਚ ਆਮ ਮਿਲਦੇ ਆ ਜੀ, ਉਹ ਲਿਆ ਕੇ ਅਸੀਂ ਉਹਦੀ ਜੜ੍ਹਾਂ 'ਚ ਪਾ ਕੇ ਪੂਰਾ ਕਰ ਸਕਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਤੇ ਆਪਾਂ ਗੱਲਬਾਤ ਕਰਦੇ ਰਵਾਂਗੇ ਇੱਕ ਇੱਕ ਬੂਟੇ ਦੇ ਉੱਤੇ, ਉਹਦੀਆਂ ਕਿਹੜੀਆਂ ਕਿਸਮਾਂ ਉੱਨਤ ਆ, ਕਿਹੜੀਆਂ ਲਾਉਣੀਆਂ ਚਾਹੀਦੀਆਂ ਕਿਸ ਵੈਦਰ 'ਚ, ਹਨਾ।
ਸਤਿ ਸ਼੍ਰੀ ਅਕਾਲ ਜੀ। ਹਾਂ ਹਾਂ ਜੀ ਜੀ ਜੀ।
ਤਾਂ ਆਪਾਂ ਤੁਹਾਡੇ ਨਾਲ ਸ਼ੋਅ ਜਾਰੀ ਰੱਖਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।